ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਵਾਹਿਗੁਰੂ ਲਿਖਣਾ ਨਾ ਭੁੱਲਿਆ ਕਰੋ, ਇਹ ਇੱਕ ਹਾਜ਼ਰੀ ਹੁੰਦੀ ਆ। ਅੱਜ ਤੁਹਾਨੂੰ ਜਿਹੜਾ ਆਪਾਂ ਛੋਟਾ ਜਿਹਾ ਟੋਟਕਾ ਦੱਸਣ ਲੱਗੇ ਹਾਂ, ਧਿਆਨ ਨਾਲ ਸੁਣਿਓ, ਫਿਰ ਤੁਸੀਂ ਕਹਿ ਦੇਣਾ ਸਾਨੂੰ ਸਮਝ ਨਹੀਂ ਆਇਆ। ਤੁਸੀਂ ਕਰਨਾ ਕੀ ਹੈ, ਕੈੜਾ ਆਟਾ ਕਰ ਲੈਣਾ ਕਣਕ ਦਾ, ਉਹਦੇ ਵਿੱਚ ਘੱਟ ਪਾਣੀ ਪਾਉਣਾ, ਉਹਨੂੰ ਪੂਰਾ ਕੈੜਾ ਬਣਾ ਲੈਣਾ। ਉਹਦਾ ਐਡਾ ਵੱਡਾ ਪੇੜਾ ਬਣਾ ਲੈਣਾ, ਐਡਾ ਜਿੱਡਾ ਆਪਣੀ ਸਮਝ ਲਓ, ਕਈ ਲੋਕਾਂ ਦੀ ਤਾਂ ਰੋਟੀ ਹੋਈ ਐਡੀ ਹੁੰਦੀ ਹੈ, ਕਈ ਲੋਕੀ ਫੁਲਕੀਆਂ ਬਣਾਉਂਦੇ ਨੇ ਇੰਨੇ ਇੰਨਾ ਕੁ ਪੇੜਾ ਕੱਢ ਕੇ। ਜਿਹੜੀ ਦਰਮਿਆਨੀ ਰੋਟੀ ਹੁੰਦੀ ਆ, ਉਹਦੇ ਸਮਝ ਲਓ ਤਿੰਨ ਚਾਰ ਪੇੜੇ, ਮਤਲਬ ਇੰਨਾ ਪੇੜਾ ਜ਼ਰੂਰੀ ਚਾਹੀਦਾ ਜਿਹਦਾ ਆਪਾਂ ਨੇ ਦੀਵਾ ਬਣਾਉਣਾ। ਦੀਵਾ ਕਿਵੇਂ ਬਣਾਉਣਾ? ਉਹਦੇ ਚਾਰ ਮੁੱਖ ਰੱਖਣੇ ਨੇ, ਚਾਰਾਂ ਮੁੱਖਾਂ ਦੇ ਵਿੱਚ ਇੱਕ ਇੱਕ ਬੱਤੀ, ਤੇ ਉਹਨੂੰ ਸਰ੍ਹੋਂ ਦਾ ਤੇਲ ਪਾਉਣਾ ਉਹਦੇ ਵਿੱਚ। ਸਰ੍ਹੋਂ ਦੇ ਤੇਲ ਤੋਂ ਬਾਅਦ ਕਾਲੇ ਤਿਲ ਪਾ ਦੇਣੇ ਨੇ ਉੱਤੇ। ਤੇ ਉਹਨੂੰ ਹੁਣ ਤੁਸੀਂ ਕਰਨਾ ਕੀ ਹੈ, ਕਿੱਥੇ ਰੱਖਣਾ, ਇਹ ਧਿਆਨ ਨਾਲ ਸੁਣੋ, ਫਿਰ ਤੁਸੀਂ ਕਹਿੰਦੇ ਜੀ ਸਾਨੂੰ ਤਾਂ ਪਤਾ ਨਹੀਂ ਲੱਗਿਆ। ਇਹ ਜਿਹੜਾ ਤੁਹਾਡਾ ਮੁੱਖ ਗੇਟ ਆ, ਮੁੱਖ ਗੇਟ ਦੇ ਵਿੱਚ ਇਸ ਜਿਹੜਾ ਤੁਸੀਂ ਚਿਰਾਗ ਬਣਾਇਆ ਆਟੇ ਦਾ, ਇਸ ਨੂੰ ਉੱਥੇ ਜਗਾਉਣਾ ਵਾ। ਇਹਦੇ ਵਿੱਚ ਤਿਲ ਪਾਉਣੇ ਨੇ, ਸਰ੍ਹੋਂ ਦਾ ਤੇਲ ਪਾਉਣਾ ਤੇ ਇਸ ਨੂੰ ਉੱਥੇ ਜਗਾ ਕੇ ਰੱਖ ਦੇਣਾ। ਸ਼ਨੀਵਾਰ ਨੂੰ ਸ਼ਾਮ ਨੂੰ ਸੂਰਜ ਛਿਪਣ ਤੋਂ ਬਾਅਦ, ਜਦੋਂ ਸੂਰਜ ਛਿਪ ਜਾਵੇਗਾ, ਉਦੋਂ ਇਹ ਤੁਸੀਂ ਕੰਮ ਛੋਟਾ ਜਿਹਾ ਟੋਟਕਾ ਕਰਨਾ। ਦੇਖੋ ਧਨ ਦੀ ਕਿਵੇਂ ਵਰਖਾ ਹੁੰਦੀ ਹੈ। ਮਾਲਕ ਚੜ੍ਹਦੀ ਕਲਾ ਬਖਸ਼ੇ ਸਭ ਨੂੰ। ਵਾਹਿਗੁਰੂ ਲਿਖਣਾ ਨਾ ਭੁੱਲਿਆ ਕਰੋ।